ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਔਰ ਬਰਸਾਤਾਂ ਦੇ ਦਿਨ ਸ਼ੁਰੂ ਹੋਣ ਵਾਲੇ ਨੇ ਜੀ, ਔਰ ਆਪਾਂ ਲਗਾਵਾਂਗੇ snake plant. ਤੇ ਤੁਸੀਂ ਦੇਖ ਸਕਦੇ ਹੋ ਇਸ snake plant ਤੋਂ ਆਪਾਂ ਨੇ ਲਿਆ ਇੱਕ ਬੇਬੀ ਪਲਾਂਟ, ਔਰ ਇਹਨੂੰ ਆਪਾਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਨੇ ਆ ਜੀ। ਇਹਦੀਆਂ ਜਿਹੜੀਆਂ ਸਾਈਡਾਂ ਨੇ, ਕਿਨਾਰੀਆਂ ਨੇ, ਇਹ ਸਾਰੀਆਂ ਯੈਲੋ ਕਲਰ ਦੀਆਂ ਨੇ ਤੇ ਯੈਲੋ ਕਲਰ ਦੀਆਂ ਕਿਨਾਰੀਆਂ। ਇੱਕ ਮੇਰੇ ਕੋਲ snake plant ਹੈ, ਉਹ ਸਿੰਪਲ ਹੈ, ਤੇ ਦੂਸਰੀ ਵੈਰਾਈਟੀ ਦਾ snake plant ਹੈ ਜੀ। ਇਹ ਬਹੁਤ ਆਸਾਨੀ ਨਾਲ ਘਰ ਦੇ ਵਿੱਚ ਹੋ ਜਾਂਦਾ, ਇਹਦੇ ਲਈ ਕੋਈ ਕੁਝ ਖਾਸ ਕੇਅਰ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਇਹਨੂੰ ਵੈਸੇ ਤਾਂ ਤੁਸੀਂ ਕੋਈ ਵੀ ਮੌਸਮ ਦੇ ਵਿੱਚ ਲਗਾ ਸਕਦੇ ਹੋ, ਜ਼ਿਆਦਾ ਗਰਮੀ ਦੇ ਵਿੱਚ ਕਦੇ ਮੈਂ ਨਹੀਂ ਟਰਾਈ ਕੀਤਾ ਇਹ ਪਲਾਂਟਸ ਨੂੰ ਲਗਾਉਣਾ, ਤੇ ਬਰਸਾਤ ਦੇ ਦਿਨਾਂ ਵਿੱਚ ਤਾਂ ਇਹ ਆਸਾਨੀ ਨਾਲ ਹੋ ਜਾਂਦਾ ਜੀ। ਤੇ ਤੁਹਾਨੂੰ ਆਸਾਨੀ ਨਾਲ snake plant ਤੋਂ ਬੇਬੀ ਪਲਾਂਟ ਜ਼ਰੂਰ ਮਿਲ ਜੂਗਾ। Snake plant ਦੇ ਆਲੇ ਦੁਆਲੇ ਇਸ ਤਰ੍ਹਾਂ ਦੇ ਛੋਟੇ ਛੋਟੇ ਪਲਾਂਟਸ ਹੁੰਦੇ ਨੇ, ਤੇ ਉਹਨਾਂ ਦੇ ਵਿੱਚੋਂ ਇੱਕ ਪਲਾਂਟ ਇਹ ਲਿਆਂਦਾ ਆਪਾਂ ਨੇ। ਆਪਣੇ ਕੋਲ ਇਹ ਗਮਲਾ ਖਾਲੀ ਸੀ, ਇਹਦੀ ਮਿੱਟੀ ਤਿਆਰ ਕੀਤੇ ਨੂੰ ਥੋੜਾ ਹੀ ਟਾਈਮ ਹੋਇਆ, ਤੇ ਇਹਦੇ ਵਿੱਚ ਫੇਰ ਵੀ ਆਪਾਂ ਥੋੜੀ ਜਿਹੀ ਖਾਦ ਮਿਕਸ ਕਰ ਦਾਂਗੇ। ਔਰ ਆਪਣੇ ਕੋਲ ਹੈਗੇ ਜੀ ਕਾਊ ਡੰਗ ਕੰਪੋਸਟ, ਜਿਹਨੂੰ ਆਪਾਂ ਨੇ ਪਾਥੀਆਂ ਤੋਂ ਖਾਦ ਨੂੰ ਤਿਆਰ ਕੀਤਾ ਹੈ, ਤੇ ਇਹਦੀ ਵੀਡੀਓ ਵੀ ਤੁਹਾਨੂੰ ਮੇਰੇ ਚੈਨਲ ਤੇ ਮਿਲ ਜੂਗੀ ਜੀ। ਔਰ ਇਹ ਹੈਗੀ ਆਪਣੇ ਕੋਲ ਪਹਿਲਾਂ ਤੋਂ ਤਿਆਰ ਕੀਤੀ ਮਿੱਟੀ, ਪਰ ਇਹਦੇ ਵਿੱਚ ਫੇਰ ਵੀ ਆਪਾਂ ਖਾਦ ਮਿਕਸ ਕਰ ਦਾਂਗੇ। ਪੂਰੀ ਮਿੱਟੀ ਤਾਂ ਨਹੀਂ ਮੈਂ ਗਮਲੇ ਚੋਂ ਬਾਹਰ ਕੱਢੂੰਗੀ, ਮੈਂ ਹਾਫ ਮਿੱਟੀ ਦੇ ਵਿੱਚ ਇਸ ਤਰ੍ਹਾਂ ਹੀ ਖਾਦ ਮਿਕਸ ਕਰ ਦੂੰਗੀ ਜੀ, ਕਿਉਂਕਿ ਜ਼ਿਆਦਾ ਟਾਈਮ ਨਹੀਂ ਹੋਇਆ ਇਹ ਗਮਲੇ ਦੀ ਮਿੱਟੀ ਤਿਆਰ ਕੀਤੇ ਨੂੰ। ਤੇ ਇਹਦੇ ਵਿੱਚ ਹਜੇ ਵੀ ਗੋਬਰ ਦੀ ਖਾਦ ਹੈਗੀ ਹੈ ਇਹਦੇ ਵਿੱਚ। ਔਰ ਇਹਦੇ ਵਿੱਚ ਆਪਾਂ ਹਾਂਜੀ ਇਸ ਤਰ੍ਹਾਂ ਚਾਰ ਮੁੱਠੀਆਂ ਇਹਦੇ ਵਿੱਚ ਆਪਾਂ ਮਿਕਸ ਕਰ ਦਾਂਗੇ ਖਾਦ ਦੀਆਂ ਚੰਗੀ ਤਰ੍ਹਾਂ। ਖਾਦ ਤੁਹਾਡੇ ਕੋਲ ਅਗਰ ਘੱਟ ਹੈ ਤਾਂ ਇਹ ਘੱਟ ਖਾਦ ਦੇ ਵਿੱਚ ਵੀ ਬਹੁਤ ਆਸਾਨੀ ਨਾਲ ਹੋ ਜਾਂਦਾ ਜੀ। ਵੈਸੇ ਤੁਹਾਨੂੰ ਸੱਚ ਦੱਸਾਂ ਤਾਂ ਜਿਹੜਾ ਪਹਿਲਾਂ snake plant ਮੈਂ ਲਗਾਇਆ ਏ, ਉਹਦੇ ਵਿੱਚ ਕੋਈ ਮੈਂ ਖਾਦ ਨਹੀਂ ਪਾਈ, ਲਿਕੁਇਡ ਫਰਟੀਲਾਈਜ਼ਰ ਜ਼ਰੂਰ ਪਾ ਦਿੰਨੀ ਆ ਜੀ, ਖਾਦ ਮੈਂ ਨਹੀਂ ਪਾਈ ਹੁਣ ਤੱਕ। ਤੇ ਉਹ snake plant ਬਹੁਤ ਵਧੀਆ ਹੈਲਦੀ ਗਰੋ ਕੀਤਾ ਹੋਇਆ ਉਹਨੇ। ਤੇ ਪਰ ਐਦਾਂ ਇਹ ਗਮਲੇ ਦੇ ਵਿੱਚ ਇਸ ਲਈ ਖਾਦ ਮੈਂ ਪਹਿਲਾਂ ਹੀ ਪਾ ਰਹੀ ਹਾਂ, ਕਿਉਂਕਿ ਦੇਖੋ ਬਾਰ-ਬਾਰ ਤਾਂ ਖਾਦ ਜਾਂ ਮਿੱਟੀ ਤਿਆਰ ਹੁੰਦੀ ਨਹੀਂ, ਕਿਉਂਕਿ ਇਹਦੇ ਲਈ ਇੱਕ ਟਾਈਮ ਚਾਹੀਦਾ ਹੁੰਦਾ। ਇਸ ਲਈ ਆਪਾਂ ਆਪਣਾ ਟਾਈਮ ਵੀ ਬਚਾ ਰਹੇ ਹਾਂ, ਐਨਰਜੀ ਵੀ ਬਚਾ ਰਹੇ ਹਾਂ ਕਿ ਜਦੋਂ ਪਲਾਂਟ ਲਗਾਉਣਾ ਹੈ ਉਸ ਟਾਈਮ ਹੀ ਆਪਾਂ ਇਹਦੇ ਵਿੱਚ ਖਾਦ ਔਰ ਮਿੱਟੀ ਨੂੰ ਮਿਕਸ ਕਰ ਦਈਏ। ਤੇ ਆਹ ਦੇਖੋ ਫਰੈਂਡਸ, ਚੰਗੀ ਤਰ੍ਹਾਂ ਖਾਦ ਔਰ ਮਿੱਟੀ ਮਿਕਸ ਹੋ ਚੁੱਕੀ ਆ।
ਔਰ ਹੁਣ ਆਪਾਂ ਇਹਦੇ ਵਿੱਚ Snake Plant ਲਗਾ ਦਾਂਗੇ। Snake Plant ਦੀ ਫਰੈਂਡਸ ਕੋਈ ਐਕਸਟਰਾ ਕੇਅਰ ਕਰਨ ਦੀ ਜ਼ਰੂਰਤ ਨਹੀਂ, ਇਹ indoor plant ਹੈ ਜੀ। ਆਕਸੀਜਨ ਲਈ ਇਹਨੂੰ ਬਹੁਤ ਬੈਸਟ ਮੰਨਿਆ ਗਿਆ ਹੈ ਤੇ ਅੱਜ ਕੱਲ indoor plant ਬਹੁਤ ਲਗਾ ਰਹੇ ਨੇ, ਤਾਂ indoor plant ਦੇ ਵਿੱਚ ਤੁਸੀਂ ਇਹਨੂੰ ਐਡ ਕਰ ਸਕਦੇ ਹੋ। Snake Plant ਦੀਆਂ ਦੋ ਵੈਰਾਈਟੀਆਂ ਬਹੁਤ ਆਸਾਨੀ ਨਾਲ ਮਿਲ ਜਾਂਦੀਆਂ ਨੇ। ਇੱਕ ਵੈਰਾਈਟੀ ਜਿਹੜੀ ਸਿੰਪਲ ਕਲਰ ਦੀ ਆ, ਉਹ ਲਗਾਈ ਹੋਈ ਅਸੀਂ ਨੇ ਇੰਡੋਰ ਸਾਈਡ, ਤੇ ਦੂਸਰੀ ਵੈਰਾਈਟੀ ਹੈ ਜਿਹਦੇ ਸਾਈਡਾਂ ਤੇ ਕਿਨਾਰੀ ਯੈਲੋ ਕਲਰ ਦੀ ਆ। ਯੈਲੋ ਕਲਰ ਵੀ ਕਹਿ ਸਕਦੇ, ਲਾਈਟ ਪੈਰਟ ਕਲਰ ਵੀ ਕਹਿ ਸਕਦੇ ਆ ਜੀ। ਤੇ ਡਬਲ ਸ਼ੇਡਡ ਜਿਹਾ ਪਲਾਂਟ ਹੈ ਤੇ ਇਹਨੂੰ ਵੀ ਬਹੁਤ ਆਸਾਨੀ ਨਾਲ ਤੁਸੀਂ ਤਿਆਰ ਕਰ ਸਕਦੇ ਹੋ। ਫਰੈਂਡਸ, ਇਹਦਾ ਅਪਡੇਟ ਵੀਡੀਓ ਅੱਗੇ ਜਾ ਕੇ ਮੈਂ ਸ਼ੇਅਰ ਕਰੂੰਗੀ। ਇਹ ਇੱਕ ਬੇਬੀ ਪਲਾਂਟ ਤੋਂ ਕਈ ਪਲਾਂਟਸ ਤੁਸੀਂ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਇਦਾਂ ਦਾ ਬੇਬੀ ਪਲਾਂਟ ਨਹੀਂ ਤੁਹਾਨੂੰ ਮਿਲ ਰਿਹਾ, ਤਾਂ ਤੁਸੀਂ ਇਹਦੇ ਜਿਹੜੇ Snake Plant ਦੇ ਬੜੇ ਬੜੇ ਪੱਤੇ ਹੁੰਦੇ ਨੇ, ਤਾਂ ਉਹਦੀ ਕਟਿੰਗ ਵੀ ਲਗਾ ਸਕਦੇ ਹੋ, ਉਹ ਵੀ ਬੜੀ ਆਸਾਨੀ ਨਾਲ ਹੋ ਜਾਂਦੀ ਆ। ਪਰ ਫਰੈਂਡਸ, ਜਿੱਥੋਂ ਮੈਂ ਇਹ ਲੈ ਕੇ ਆਈ ਆ ਬੇਬੀ ਪਲਾਂਟ, ਤਾਂ ਉੱਥੇ ਬਹੁਤ ਸਾਰੇ ਇਸ ਤਰ੍ਹਾਂ ਦੇ Snake Plant ਸੀ ਤੇ ਆਪਣੇ ਇਸ ਤਰ੍ਹਾਂ ਇਹਦੇ ਰੂਟਸ ਵੀ, ਜੜ੍ਹਾਂ ਵੀ ਨਾਲ ਹੀ ਨੇ। ਤੇ ਇਹ ਮੈਂ ਕੱਲ ਰਾਤ ਲੈ ਕੇ ਆਈ ਸੀ ਇਹ ਪਲਾਂਟ, ਤੇ ਆਨਸਾਰ ਮੈਂ ਇਹਨੂੰ ਪਾਣੀ ਦੇ ਵਿੱਚ ਡਬੋ ਕੇ ਰੱਖਤਾ, ਕਿਉਂਕਿ ਦੇਖੋ ਇਹ ਹੁੰਦਾ ਕਿ ਕਈ ਵਾਰ ਜੜ੍ਹਾਂ ਨਾ ਸੁੱਕ ਜਾਣ, ਗਰਮੀ ਬਹੁਤ ਜ਼ਿਆਦਾ ਏ, ਤਾਂ ਇਸ ਲਈ ਆਪਾਂ ਨੇ ਇਹਨੂੰ ਪਾਣੀ ਦੇ ਵਿੱਚ ਪੂਰੀ ਰਾਤ ਰੱਖਿਆ। ਤੁਸੀਂ ਜਦੋਂ ਵੀ ਸ਼ਾਮ ਨੂੰ ਲੈ ਕੇ ਆਉਂਦੇ ਹੋ, ਸ਼ਾਮ ਦਾ ਟਾਈਮ ਬੈਸਟ ਹੁੰਦਾ ਜੀ ਕਲਮ ਲਗਾਉਣ ਦਾ। ਅੱਜ ਸਾਰਾ ਦਿਨ ਇਹ ਪਾਣੀ ਦੇ ਵਿੱਚ ਹੀ ਰਿਹਾ, ਕਿਉਂਕਿ Snake Plant ਨੂੰ ਜਿੱਦਾਂ ਮਨੀ ਪਲਾਂਟ ਹੈ, ਉਹਨੂੰ ਪਾਣੀ ਦੇ ਵਿੱਚ ਰੱਖਦੇ ਨੇ, ਪਾਣੀ ਦੇ ਵਿੱਚ ਹੀ ਗਰੋ ਕਰਦੇ ਨੇ, ਤਾਂ ਇਸ ਲਈ ਇਹਨੂੰ ਆਪਾਂ ਨੇ 24 ਘੰਟੇ ਲਈ ਇਹਦੇ ਵਿੱਚ ਹੀ ਰੱਖ ਦਿੱਤਾ ਸੀ, ਕਿਉਂਕਿ ਮੇਰਾ ਟਾਈਮ ਨਹੀਂ ਲੱਗਿਆ ਸੀ ਫਰੈਂਡਸ ਪਲਾਂਟ ਲਗਾਉਣ ਲਈ। ਔਰ ਆਪਾਂ ਨੇ ਮਿੱਟੀ ਤਿਆਰ ਕਰ ਲਈ, ਹੁਣ ਆਪਾਂ ਬੇਬੀ ਪਲਾਂਟ ਲਗਾ ਦੇਵਾਂਗੇ। ਤੇ indoor plant ਦੀ ਜਗ੍ਹਾ ਤੇ ਤੁਸੀਂ ਅਗਰ ਤੁਹਾਡੇ ਘਰ ਦੇ ਵਿੱਚ ਜਗ੍ਹਾ ਘੱਟ ਹੈ ਤਾਂ indoor plant ਜ਼ਰੂਰ ਐਡ ਕਰੋ, ਇਹਦੀ ਕੋਈ ਐਕਸਟਰਾ ਕੇਅਰ ਕਰਨ ਦੀ ਜ਼ਰੂਰਤ ਨਹੀਂ ਜੀ ਆਪਾਂ ਨੂੰ। ਤੇ ਧਿਆਨ ਰੱਖਿਓ, ਜ਼ਿਆਦਾ ਡੂੰਘਾਈ ਤੇ ਨਾ ਲਗਾਇਓ। ਇਹਦੇ ਰੂਟਸ ਇੱਥੇ ਤੱਕ ਨੇ, ਤਕਰੀਬਨ ਅੱਧਾ ਇੰਚ, ਤਾਂ ਅੱਧਾ ਜਾਂ ਪੌਣਾ ਇੰਚ ਤੱਕ ਹੀ ਇਹਨੂੰ ਲਗਾਇਓ। ਕਿਤੇ ਇਹ ਨਾ ਹੋਵੇ ਫਰੈਂਡਸ ਤੁਸੀਂ ਇੱਥੇ ਤੱਕ ਲਗਾ ਦੋ ਤਾਂ ਕਈ ਵਾਰ ਗਲ ਸੜ ਜਾਂਦਾ ਪਲਾਂਟ। ਤਾਂ ਜਿੱਥੇ ਤੱਕ ਇਹਦੇ ਰੂਟਸ ਨੇ, ਇੱਥੇ ਤੱਕ ਇਹਦੀ ਰੂਟਸ ਬਣ ਰਹੀਆਂ ਨੇ, ਤਾਂ ਮੈਂ ਇਹਨੂੰ ਵੱਧ ਤੋਂ ਵੱਧ ਤੁਸੀਂ 1 ਇੰਚ ਦੀ ਗਹਿਰਾਈ ਤੱਕ ਲਗਾ ਸਕਦੇ ਹੋ, ਇਸ ਤੋਂ ਜ਼ਿਆਦਾ ਬਿਲਕੁਲ ਨਾ ਲਗਾਇਓ, ਕੱਟ ਬੇਸ਼ੱਕ ਰੱਖ ਲਿਓ ਜੀ। ਤੇ ਇਸ ਲਈ ਆਪਾਂ ਇਹਨੂੰ ਪੂਰਾ ਪੂਰਾ ਹੀ ਜੜ੍ਹਾਂ ਨੂੰ ਲਗਾਵਾਂਗੇ ਜੀ 1.5 ਇੰਚ ਤੱਕ, ਤੇ ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਪਾਣੀ ਦੇ ਦੇਵਾਂਗੇ। ਇਸ ਲੋਟ ਲਗਾ ਦਾਂਗੇ, ਟੇਢਾ ਲਗਾਵਾਂਗੇ ਜੀ, ਕਿਉਂਕਿ ਦੇਖੋ ਫਰੈਂਡਸ ਇਹਦੀ ਸ਼ੇਪ ਨਾ ਇਸ ਤਰ੍ਹਾਂ ਹੈ, ਐਲ ਸਾਈਜ਼ ਦੀ ਸ਼ੇਪ ਹੈ। ਤਾਂ ਆਪਾਂ ਜਿਹੜੀ ਐਲ ਦੀ ਨੀਚੇ ਵਾਲਾ ਸਾਈਡ ਇਹ ਵਾਲੀ, ਇਹ ਆਪਾਂ ਸਾਰੀ 1 ਇੰਚ ਮਿੱਟੀ ਦੇ ਵਿੱਚ ਲਗਾ ਦਾਂਗੇ, ਫਿਰ ਇਹ ਇਸ ਤਰ੍ਹਾਂ ਗਰੋ ਹੋਊਗਾ ਸਿੱਧਾ। ਤੇ ਆ ਤੁਸੀਂ ਦੇਖ ਸਕਦੇ ਹੋ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਸੈਂਟਰ ਜੇ ਚ ਗਮਲੇ ਦੇ ਲਗਾ ਦੇਵਾਂਗੇ ਔਰ ਮਿੱਟੀ ਨੂੰ ਆਲੇ ਦੁਆਲੇ ਦੱਬ ਦੇਵਾਂਗੇ ਚੰਗੀ ਤਰ੍ਹਾਂ, ਕਿਉਂਕਿ ਹਵਾ ਨਾ ਲੱਗੇ ਜੜ੍ਹਾਂ ਨੂੰ। ਔਰ ਉਸ ਤੋਂ ਬਾਅਦ ਆਪਾਂ ਹਲਕੇ ਹੱਥਾਂ ਨਾਲ ਇਹਨੂੰ ਪਾਣੀ ਦੇ ਦੇਵਾਂਗੇ। ਪਾਣੀ ਲਿਮਟਿਡ ਜਿਹਾ ਦੇਵਾਂਗੇ ਫਰੈਂਡਸ, ਔਰ ਮਿੱਟੀ ਕਿਉਂਕਿ ਪਹਿਲਾਂ ਤੋਂ ਗਿੱਲੀ ਹੈ ਇਸ ਲਈ ਲਿਮਟਿਡ ਪਾਣੀ ਦੇਣਾ ਹੈ। ਅਗਰ ਗਮਲੇ ਦੀ ਮਿੱਟੀ ਪੂਰੀ ਤਰ੍ਹਾਂ ਸੁੱਕੀ ਹੈ ਤਾਂ ਤੁਸੀਂ ਪਾਣੀ 'ਚ ਪਾਣੀ ਪ੍ਰੋਪਰ ਦੇਣਾ ਹੈ, ਜਿਹੜਾ ਕਿ ਡਰੇਨ ਹੋਲ ਰਾਹੀਂ ਬਾਹਰ ਨਿਕਲੇ, ਹਲਕਾ ਫੁਲਕਾ ਬਾਹਰ ਨਿਕਲੇ, ਇਹ ਵੀ ਨਹੀਂ ਹੈਗਾ ਆਪਾਂ ਓਵਰ ਵਾਟਰਿੰਗ ਕਰਨੀ ਆ। ਔਰ ਮਿੱਟੀ ਹਮੇਸ਼ਾ ਵਧੀਆ ਬਣਾਇਓ ਕਿ ਪਾਣੀ ਨਾ ਰੁਕੇ ਮਿੱਟੀ ਦੇ ਵਿੱਚ। ਔਰ ਦੇਖੋ ਫਰੈਂਡਸ, ਤੁਸੀਂ ਜਿੱਦਾਂ ਨਵਾਂ ਗਮਲਾ ਲਿਆ ਕੇ ਉਹਦੇ ਵਿੱਚ Snake Plant ਲਗਾ ਰਹੇ ਹੋ ਤਾਂ ਇੱਕ ਗੱਲ ਦਾ ਧਿਆਨ ਰੱਖਿਓ, ਡਰੇਨ ਹੋਲ ਇਹਦੇ ਸੈਂਟਰ 'ਚ ਹੁੰਦਾ ਨੀਚੇ। ਅਗਰ ਉਹ ਹੋਲ ਬੰਦ ਹੈ, ਛੇਦ ਬੰਦ ਹੈ, ਤਾਂ ਤੁਸੀਂ ਉਹ ਹੋਲ ਨੂੰ ਖੋਲ ਕੇ ਮਤਲਬ ਅੱਧੇ ਤੋਂ 1 ਇੰਚ ਤੱਕ ਉਹ ਡਰੇਨ ਹੋਲ ਨੂੰ ਖੁੱਲਾ ਰੱਖਿਓ, ਉਹਦੇ ਵਿੱਚ ਪੱਥਰ ਰੱਖ ਕੇ ਫੇਰ ਮਿੱਟੀ ਪਾਇਓ, ਕਿਉਂਕਿ ਮੈਂ ਇਹ ਪਹਿਲਾਂ ਤੋਂ ਤਿਆਰ ਕੀਤਾ ਹੋਇਆ ਗਮਲਾ, ਇਸ ਲਈ ਇਹ ਜ਼ਰੂਰੀ ਗੱਲਾਂ ਨੇ। ਡਰੇਨ ਹੋਲ ਖੁੱਲਾ ਹੋਣਾ ਚਾਹੀਦਾ। ਨੰਬਰ 2 ਤੇ ਉਹਦੇ ਉੱਪਰ ਤੁਸੀਂ ਨੇ ਪੱਥਰ ਜਾਂ ਕੋਈ ਡਲੀ ਰੱਖ ਕੇ ਫਿਰ ਮਿੱਟੀ ਮਿਕਸ ਕਰਕੇ ਖਾਦ ਨਾਲ ਇਹਦੇ ਵਿੱਚ ਪਾਉਣੀ ਆ। ਔਰ ਘਰ ਦੇ ਵਿੱਚ ਕਾਊ ਡੰਗ ਕੰਪੋਸਟ ਤੁਸੀਂ ਬਹੁਤ ਆਸਾਨੀ ਨਾਲ ਬਣਾ ਸਕਦੇ ਹੋ, ਕਿਚਨ ਵੇਸਟ ਤੋਂ ਵੀ ਤੁਸੀਂ ਖਾਦ ਬਣਾ ਸਕਦੇ ਹੋ। ਤੇ ਬਾਕੀ ਲਿਕੁਇਡ ਫਰਟੀਲਾਈਜ਼ਰ, ਇਸ ਤਰ੍ਹਾਂ ਦੀਆਂ ਖਾਦਾਂ ਨੇ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਮੈਂ ਘਰ ਦੇ ਵਿੱਚ ਵਰਤਦੀ ਆ, ਤੇ ਉਹਦੇ ਬਾਰੇ ਵੀ ਆਪਣੇ ਚੈਨਲ ਤੇ ਤੁਹਾਨੂੰ ਵੀਡੀਓ ਮਿਲ ਜੂਗੀ। ਔਰ ਜਿਹੜੀ ਮਿੱਟੀ ਆ ਇਹ ਤੁਸੀਂ ਕੋਈ ਵੀ ਲੈ ਸਕਦੇ ਹੋ ਜੀ, ਕਿਉਂਕਿ ਹਰ ਇਲਾਕੇ ਦੇ ਵਿੱਚ ਆਪਣਾ ਆਪਣਾ ਹਿਸਾਬ ਹੁੰਦਾ ਮਿੱਟੀ ਦਾ, ਔਰ ਸਾਡੀ ਸਾਈਡ ਕਾਲੀ ਮਿੱਟੀ ਜ਼ਿਆਦਾ ਹੈ ਤੇ ਇਸ ਲਈ ਆਪਾਂ ਨੇ ਕਾਲੀ ਮਿੱਟੀ ਦੀ ਵਰਤੋਂ ਕੀਤੀ ਹੈ। ਤੇ ਸਾਰੀਆਂ ਮਿੱਟੀਆਂ ਉਪਜਾਊ ਹੁੰਦੀਆਂ ਨੇ, ਉਪਜਾਊ ਬਣਾਉਣ ਲਈ ਖਾਦ ਇਹਦੇ ਵਿੱਚ ਵਧੀਆ ਕੰਮ ਕਰਦੀ ਆ, ਤਾਂ ਮਿੱਟੀ ਕੋਈ ਮਾੜੀ ਨਹੀਂ ਹੁੰਦੀ ਜੀ, ਮਿੱਟੀ ਤੁਸੀਂ ਕੋਈ ਵੀ ਲੈ ਸਕਦੇ ਹੋ। ਤੇ Snake Plant ਆਪਾਂ ਨੇ ਚੰਗੀ ਤਰ੍ਹਾਂ ਲਗਾਤਾ। ਉਸ ਤੋਂ ਬਾਅਦ ਲਾਸਟ ਤਾਂ ਰਹਿ ਹੀ ਜਾਂਦਾ ਜੀ ਇਹਦੇ ਵਿੱਚ ਪਾਣੀ, ਜਿਹੜਾ ਆਪਾਂ ਹਲਕੇ ਹੱਥਾਂ ਨਾਲ ਇਹਦੇ ਵਿੱਚ ਦੇ ਦਾਂਗੇ। ਤੇ ਮਿੱਟੀ ਨੂੰ ਪੂਰੀ ਤਰ੍ਹਾਂ ਗਿੱਲਾ ਕਰ ਦਿਓ ਫਰੈਂਡਸ, ਕਿਉਂਕਿ ਦੇਖੋ ਦੋਸਤੋ ਇਹ ਮਿੱਟੀ ਤਾਂ ਗਿੱਲੀ ਆ ਪਹਿਲਾਂ ਤੋਂ, ਤੇ ਤੁਸੀਂ ਜਿਹੜੀ ਵੀ ਮਿੱਟੀ ਇਹਦੇ ਵਿੱਚ ਤਿਆਰ ਕਰੋਗੇ ਉਹ ਮਿੱਟੀ ਨੂੰ ਪ੍ਰੋਪਰ ਗਿੱਲਾ ਕਰ ਦਿਓ। ਔਰ ਡਰੇਨ ਹੋਲ ਤੋਂ ਜ਼ਿਆਦਾ ਵੀ ਨਹੀਂ ਪਾਣੀ ਨਿਕਲਣਾ ਚਾਹੀਦਾ, ਇਸ ਲਈ ਲਿਮਟਿਡ ਜਿਹਾ ਪਾਣੀ ਦਿਓ। ਤੇ ਆਹ ਦੇਖੋ ਜੀ, ਆਪਾਂ ਨੇ ਇਹਨੂੰ ਪਾਣੀ ਦੇਤਾ। ਤੇ ਇਸ ਤੋਂ ਬਾਅਦ ਇਹਨੂੰ ਆਪਾਂ ਛਾਂ ਵਾਲੀ ਜਗ੍ਹਾ ਤੇ ਰੱਖ ਦਾਂਗੇ, ਕਿਉਂਕਿ indoor plant ਆ ਫਰੈਂਡਸ, ਧੁੱਪੇ ਵੀ ਤੁਸੀਂ ਰੱਖ ਸਕਦੇ ਹੋ। ਇੰਡੋਰ ਕਹਿਣ ਦਾ ਮਤਲਬ ਹੈ indoor plant ਦੇ ਵਿੱਚ ਤੁਸੀਂ ਇਹਨੂੰ 2 ਤੋਂ 3 ਘੰਟੇ ਧੁੱਪ ਦੇ ਵਿੱਚ ਰੱਖ ਸਕਦੇ ਹੋ Snake Plant ਨੂੰ। ਇਸ ਤੋਂ ਜ਼ਿਆਦਾ ਧੁੱਪ ਦੀ ਇਹਨੂੰ ਬਿਲਕੁਲ ਜ਼ਰੂਰਤ ਨਹੀਂ ਪੈਂਦੀ। ਅਗਰ ਤੁਸੀਂ ਸਾਰਾ ਦਿਨ ਦੀ ਧੁੱਪ ਦੇ ਵਿੱਚ ਰੱਖੋਗੇ ਤਾਂ ਇਹਦੇ ਜਿਹੜੇ ਲੀਵਸ ਹੋਣਗੇ ਉਹ ਮੁਰਝਾ ਜਾਣਗੇ ਔਰ ਸੜ ਜਾਣਗੇ, ਜਿਹਦੇ ਕਰਕੇ ਵਧੀਆ ਨਹੀਂ ਲੱਗੂਗਾ ਔਰ ਇਹਦਾ ਕਲਰ ਵੀ ਹੈ ਜੋ ਯੈਲੋ ਹੋ ਕੇ ਖਰਾਬ ਹੋ ਜਾਊਗਾ। ਇਸ ਲਈ indoor plant ਆ, indoor plants ਨੂੰ 2 ਤੋਂ 3 ਘੰਟੇ ਧੁੱਪ ਬਹੁਤ ਹੁੰਦੀ ਹੈ ਫਰੈਂਡਸ, ਇਸ ਲਈ ਤੁਸੀਂ ਜਿੱਥੇ 2-3 ਘੰਟੇ ਧੁੱਪ ਆਉਂਦੀ ਹੈ ਇਹਨੂੰ ਉੱਥੇ ਰੱਖੋ indoor plant ਨੂੰ। ਇਹ ਆਕਸੀਜਨ ਦੇਣ ਲਈ ਬਹੁਤ ਵਧੀਆ ਸੋਰਸ ਆ, ਕਿਉਂਕਿ ਹਰ ਘਰ ਦੇ ਵਿੱਚ ਦੇਖੋ ਆਕਸੀਜਨ ਦੀ ਲੋੜ ਤਾਂ ਹਰ ਕਿਸੇ ਨੂੰ ਆ। ਪੋਲਿਊਸ਼ਨ ਇੰਨਾ ਫੈਲ ਚੁੱਕਿਆ, ਤੁਹਾਨੂੰ ਪਤਾ ਹੀ ਹੈ ਇਨਵਾਇਰਮੈਂਟ ਦਾ ਕੀ ਹਾਲ ਹੋ ਚੁੱਕਿਆ ਜੀ। ਇਹ ਛੋਟੀਆਂ-ਛੋਟੀਆਂ ਗੱਲਾਂ ਨੇ ਫਰੈਂਡਸ। ਦੇਖੋ ਬਹੁਤ ਦੇ ਘਰ ਦੇ ਵਿੱਚ ਨਹੀਂ ਜਗ੍ਹਾ ਹੈਗੀ, ਪਲਾਂਟਸ ਲਗਾਉਣ ਲਈ, ਟਰੀ, ਦਰਖਤ ਵਗੈਰਾ ਲਗਾਉਣ ਲਈ, ਹਨਾ। ਤਾਂ ਇਹ ਛੋਟੀਆਂ-ਛੋਟੀਆਂ ਗੱਲਾਂ ਨਾਲ ਤੁਸੀਂ ਘਰ ਦੇ ਵਿੱਚ indoor plant ਲਗਾ ਸਕਦੇ ਹੋ। ਇਹਦੇ ਲਈ ਦੇਖੋ ਫਰੈਂਡਸ, ਮੈਂ ਸਿਰਫ ਗਮਲਾ ਖਰੀਦਿਆ ਏ। ਤੁਸੀਂ ਚਾਹੋ ਤਾਂ ਘਰੇ ਗਰੋ ਬੈਗ ਬਣਾ ਸਕਦੇ ਹੋ। ਕੋਈ ਲਿਫਾਫਾ ਹੁੰਦਾ ਆਪਣੇ ਕੋਲ, ਕੋਈ ਛੋਟਾ ਜਿਹਾ ਥੈਲਾ ਹੁੰਦਾ, ਉਹ ਤੋਂ ਆਪਾਂ ਗਰੋ ਬੈਗ ਬਣਾ ਸਕਦੇ ਹਾਂ। ਉਹਦੇ ਲਈ ਵੀ ਕੋਈ ਜ਼ਿਆਦਾ ਖਰਚੇ, ਮਤਲਬ ਖਰਚਾ ਤਾਂ ਕਿਸੇ ਤਰ੍ਹਾਂ ਦਾ ਆਪਾਂ ਨੂੰ ਜ਼ਰੂਰਤ ਹੀ ਨਹੀਂ ਪੈਂਦੀ। ਮਿੱਟੀ ਹੈ, ਮਿੱਟੀ ਤੁਸੀਂ ਆਪਣੇ ਆਲੇ ਦੁਆਲੇ ਪਲਾਂਟ ਹੁੰਦੇ ਨੇ, ਖੇਤ ਹੁੰਦੇ ਨੇ, ਔਰ ਤੁਸੀਂ ਨਰਸਰੀ ਤੋਂ ਵੀ ਖਰੀਦ ਸਕਦੇ ਹੋ ਮਿੱਟੀ। ਉਹ ਜਿੱਦਾਂ ਦਾ ਤੁਹਾਡੇ ਆਲੇ ਦੁਆਲੇ ਦਾ ਏਰੀਆ ਹੈਗਾ, ਤੁਸੀਂ ਉਸ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ। ਬਾਕੀ ਫਰੈਂਡਸ, ਗੋਬਰ ਦੀ ਖਾਦ ਉਹ ਪਾਥੀਆਂ ਤੋਂ ਤਿਆਰ ਕੀਤੀ ਹੋਈ ਆ, ਕਿਚਨ ਵੇਸਟ ਤੋਂ ਤੁਸੀਂ ਖਾਦ ਤਿਆਰ ਕਰ ਲਓ। ਕੋਈ ਅਗਰ ਤੁਹਾਡੇ ਕੋਲ ਪਾਥੀਆਂ ਜਾਂ ਗੋਬਰ ਖਾਦ ਦਾ ਕੋਈ ਕਾਊ ਡੰਗ ਕੰਪੋਸਟ ਦਾ ਕੋਈ ਅਰੇਂਜਮੈਂਟ ਨਹੀਂ ਹੈਗਾ, ਤਾਂ ਤੁਸੀਂ ਕਿਚਨ ਵੇਸਟ ਤੋਂ ਖਾਦ ਤਿਆਰ ਕਰ ਲਓ। ਕੋਈ ਇੰਨਾ ਵੱਡਾ ਇਸ਼ੂ ਨਹੀਂ ਹੈਗਾ ਖਾਦ ਦਾ ਵੀ, ਕਿਉਂਕਿ ਮੈਂ ਹੁਣ ਤੱਕ ਜਿਹੜੀ ਵੀ ਘਰੇ ਆਪਣੇ ਸਬਜ਼ੀਆਂ ਵਗੈਰਾ ਲਗਾਏ ਨੇ, ਆਪਣੇ ਪਲਾਂਟਸ ਲਗਾਏ ਨੇ, ਉਹ ਬਿਲਕੁਲ ਹੀ ਬਹੁਤ ਹੀ ਘੱਟ ਖਰਚੇ ਵਾਲੇ ਪਲਾਂਟ ਨੇ। ਜ਼ਿਆਦਾਤਰ ਜਿਹੜੇ indoor plants ਨੇ, ਉਹ ਸਾਰੇ ਮੈਂ ਕਲਮਾਂ ਤੋਂ ਤਿਆਰ ਕੀਤੇ ਨੇ ਫਰੈਂਡਸ। ਉਹ ਕਿਤੇ ਵੀ ਮੈਂ ਕੋਈ ਖਰਚਾ ਨਹੀਂ ਕੀਤਾ ਉਹਨਾਂ ਤੇ। ਔਰ ਸਬਜ਼ੀਆਂ ਵਗੈਰਾ ਨੇ, ਇਹਨਾਂ ਦੀ ਪਨੀਰੀ ਵੀ ਘਰੇ ਤਿਆਰ ਹੋ ਜਾਂਦੀ ਆ। ਤਾਂ ਇਸ ਲਈ ਅਗਰ ਤੁਹਾਨੂੰ ਮੇਰੀ ਜਾਣਕਾਰੀ ਚੰਗੀ ਲੱਗਦੀ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਦੱਸਿਓ ਜੀ। ਅਗਰ ਕੋਈ ਗੱਲ ਰਹਿ ਵੀ ਜਾਂਦੀ ਆ ਜਾਂ ਫਿਰ ਕੋਈ ਗੱਲ ਤੁਹਾਡੇ ਕੋਲ ਨਵਾਂ ਟੌਪਿਕ ਜਾਂ ਨਵੀਂ ਕੋਈ ਗੱਲ ਹੈਗੀ ਆ ਜੋ ਮੈਨੂੰ ਨਹੀਂ ਪਤਾ, ਤਾਂ ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ। ਬਾਕੀ ਫਰੈਂਡਸ, ਆਪਾਂ ਇਹਨੂੰ ਛਾਂ ਵਾਲੀ ਜਗ੍ਹਾ ਤੇ ਰੱਖ ਦਵਾਂਗੇ ਔਰ ਉਸ ਤੋਂ ਬਾਅਦ ਆਪਾਂ ਇਹਨੂੰ ਨਾਰਮਲ ਪਾਣੀ ਉਦੋਂ ਹੀ ਦੇਣਾ। ਪਾਣੀ ਦੀ ਗੱਲ ਮੇਨ ਆ ਫਰੈਂਡਸ, ਪਾਣੀ ਆਪਾਂ ਨੇ ਇਹਨੂੰ ਉਦੋਂ ਦੇਣਾ ਜਦੋਂ ਮਿੱਟੀ ਸੁੱਕ ਗਈ। ਜ਼ਿਆਦਾ ਓਵਰ ਵਾਟਰਿੰਗ ਨਹੀਂ ਕਰਨੀ, ਫਿਰ ਇਹ ਜੜ੍ਹਾਂ ਖਰਾਬ ਹੋ ਸਕਦੀਆਂ ਨੇ। ਔਰ ਹਮੇਸ਼ਾ ਡਰੇਨ ਹੋਲ ਖੁੱਲਾ ਹੋਣਾ ਚਾਹੀਦਾ ਸੀ ਗਮਲੇ ਦਾ, ਨਹੀਂ ਫਿਰ ਇਹ ਹੁੰਦਾ ਪਾਣੀ ਵਿੱਚ ਜਮ੍ਹਾਂ ਹੋ ਕੇ, ਸਟੋਰ ਹੋ ਕੇ ਇਹ ਪਲਾਂਟ ਖਰਾਬ ਹੋ ਸਕਦਾ। ਕੋਈ ਵੀ ਪਲਾਂਟ ਆ ਫਰੈਂਡਸ, ਖਰਾਬ ਹੋ ਜਾਂਦਾ। ਔਰ ਖਾਦ ਹੈ, ਤੁਸੀਂ ਦੇਣੀ ਆ ਤਾਂ ਮਹੀਨੇ ਬਾਅਦ ਖਾਦ ਦੀ ਇੱਕ ਦੋ ਮੁੱਠੀਆਂ ਮਿੱਟੀ ਦੇ ਵਿੱਚ ਮਿਕਸ ਕਰਕੇ ਦੇ ਸਕਦੇ ਹੋ। ਵੈਸੇ ਤਾਂ ਇਹਨੂੰ ਖਾਦ ਦੀ ਇੰਨੀ ਖਾਸ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਨਾਰਮਲ ਕੇਅਰ ਦੇ ਵਿੱਚ ਇਹ ਹੋ ਜਾਂਦਾ ਬਹੁਤ ਆਸਾਨੀ ਨਾਲ ਪਲਾਂਟ। ਮੈਂ Snake Plant ਪਹਿਲਾਂ ਵੀ ਲਗਾਇਆ, ਉਹ ਤੋਂ ਇੱਕ ਪਲਾਂਟ ਤੋਂ 4-4 5-5 ਪਲਾਂਟ ਬਣ ਚੁੱਕੇ ਨੇ ਜੀ। ਔਰ 6 ਮਹੀਨੇ ਦੇ ਵਿੱਚ ਹੀ ਇਹਦਾ ਰਿਜ਼ਲਟ ਬਹੁਤ ਵਧੀਆ ਆਊਗਾ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਤੁਸੀਂ ਦੇਖ ਸਕਦੇ ਹੋ, ਹੈਗਾ ਜੂਨ ਦਾ ਮਹੀਨਾ, ਜੂਨ ਦੇ ਮਹੀਨੇ ਦੇ ਵਿੱਚ ਆਪਾਂ ਲਗਾ ਰਹੇ ਹਾਂ ਔਰ ਜੂਨ ਤੋਂ ਬਾਅਦ ਜਿਹੜਾ ਵੀ ਰਿਜ਼ਲਟ ਹੋਊਗਾ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਤੇ thank you. ਔਰ ਆਪਣੀ ਵੀਡੀਓ ਜ਼ਿਆਦਾ ਆਪਾਂ ਲੌਂਗ ਨਹੀਂ ਬਣਾਵਾਂਗੇ। ਅਗਰ ਕੋਈ ਜਾਣਕਾਰੀ ਵੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋਵੋਗੇ ਤਾਂ ਮੇਰੇ ਨਾਲ ਕਮੈਂਟ ਦੇ ਵਿੱਚ ਤੁਸੀਂ ਜਾਣਕਾਰੀ ਸਾਂਝੀ ਕਰ ਸਕਦੇ ਹੋ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਔਰ ਕਮੈਂਟ ਕਰਕੇ ਦੱਸਿਓ ਜੀ। ਔਰ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। Thank you for watching.